ਤਰਨ ਤਾਰਨ ਪੁਲਿਸ ਵੱਲੋਂ ਆਏ ਦਿਨ ਹੀ ਗੈਂਗਸਟਰਵਾਦ ਤੇ ਨਸ਼ਾ ਤਸਕਰਾਂ ਦੇ ਮਾਮਲੇ ਵਿੱਚ ਮੁੱਖ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ ਹੈ, ਜਿਸ ਦੇ ਚੱਲਦੇ ਤਰਨ ਤਾਰਨ ਪੁਲਿਸ ਨੇ ਗੁਪਤ ਜਾਣਕਾਰੀ ਤੇ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਸੀਆਈਏ ਸਟਾਫ ਤਰਨਤਾਰਨ ਦੇ ਦੋ ਮੁਲਜ਼ਮਾਂ ਨੂੰ ਦੌਰਾਨੇ ਨਾਕਾਬੰਦੀ ਉਸ ਸਮੇਂ ਰੱਖ ਥਾਣਾ ਸਰਾਏ ਅਮਾਨਤ ਖਾਨ ਨਜ਼ਦੀਕ ਜੋ ਰੁਕਣ ਦਾ ਇਸ਼ਾਰਾ ਕੀਤਾ ਤਾਂ ਅੱਗੇ ਦੋਵਾਂ ਮੁਲਜ਼ਮਾਂ ਵੱਲੋਂ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ ਗਈ। ਜਦੋਂ ਜਵਾਬੀ ਕਾਰਵਾਈ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਇੱਕ ਮੁਲਜ਼ਮ ਦੀ ਲੱਤ ਵਿੱਚ ਗੋਲੀ ਲੱਗੀ ਹੈ, ਜਿਸ ਨਾਲ ਉਹ ਜ਼ਖਮੀ ਰੂਪ ਵਿੱਚ ਜਿਹੜਾ ਹੈ ਜ਼ਖਮੀ ਹੋ ਗਿਆ ਹੈ ਔਰ ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਜ਼ਖਮੀ ਹੋਏ ਮੁਲਜ਼ਮ ਨੂੰ ਉਸ ਤੇ ਉਸਦੇ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਦੀ ਪਹਿਚਾਣ ਜ਼ਖਮੀ ਸੁਖਦੇਵ ਸਿੰਘ ਉਰਫ ਦੇਵ ਅਤੇ ਸਰਵਨ ਕੁਮਾਰ ਉਰਫ ਘੋੜਾ ਵਜੋਂ ਹੋਈ ਹੈ, ਜਿਨ੍ਹਾਂ ਪਾਸੋਂ ਜ਼ਬਤ ਦੋ ਪਿਸਤੌਲ ਗਲੌਕ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ।
ਮਾਮਲਾ ਆ, ਕੀ ਸਾਰਾ ਮਾਮਲਾ ਸੀ?
ਅੱਜ ਨਾ ਜੀ ਸਾਡੀ, ਜਿਵੇਂ ਤੁਸੀਂ ਜਾਣਦੇ ਹੋ ਕਿ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਐਸਐਸਪੀ ਸਾਹਿਬ ਤਰਨਤਾਰਨ ਜਿਹੜੇ ਮਾੜੇ ਅਨਸਰਾਂ ਉਹਨਾਂ ਦੇ ਬਰਖਲਾਫ ਸਾਡੀ ਲਗਾਤਾਰ ਇਹ ਮੁਹਿੰਮ ਚੱਲ ਰਹੀ ਆ ਕਿ ਜਿਹੜੇ ਸਾਡੇ ਏਰੀਏ ਦੇ ਵਿੱਚ ਕਾਫੀ ਫਿਰੌਤੀਆਂ ਨੇ ਜਾਂ ਹੋਰ ਮੰਗਾਂ ਦੀ ਡਿਮਾਂਡ ਕਰਦੇ ਨੇ। ਅੱਜ ਸਾਡੀ ਪੁਲਿਸ ਪਾਰਟੀ ਸੀਆਈਏ ਦੀ ਗੰਡੀ ਪਿੰਡ ਖੜੀ ਸੀਗੀ ਤੇ ਉਹਨਾਂ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਰੱਖ ਵੱਲੋਂ, ਅੰਮ੍ਰਿਤਸਰ ਦਿਹਾਤੀ ਦੇ ਵੱਲੋਂ ਕੋਈ ਬੰਦੇ ਆ ਰਹੇ ਨੇ ਕਿ ਤੁਸੀਂ ਰੱਖ ਚੌਂਕ ਦੇ ਵਿੱਚ ਨਾਕਾ ਲਾਇਆ ਜਾਵੇ ਸੂਏ ਨਹਿਰ ਦੇ ਉੱਤੇ ਤੇ ਤੁਹਾਨੂੰ ਕੁਛ ਨਾ ਕੁਛ ਪ੍ਰਾਪਤੀ ਹੋ ਸਕਦੀ ਆ। ਤੇ ਜਦੋਂ ਸਾਡੀ ਸੀਆਈਏ ਦੀ ਟੀਮ ਨੇ ਰੱਖ ਦੇ ਉੱਤੇ ਨਾਕਾ ਲਾਇਆ ਹੋਇਆ ਸੀਗਾ, ਦੋ ਬੰਦੇ ਮੋਟਰਸਾਈਕਲ ਦੇ ਉੱਤੇ ਆਏ ਤੇ ਉਹਨਾਂ ਨੇ ਆ ਤੁਸੀਂ ਜਾਣਦੇ ਹੋ ਕੱਚੀ ਪਟੜੀ ਵਾਲੀ ਮੋਟਰਸਾਈਕਲ ਮੋੜਦਿਆਂ ਸਾਰੀ ਪੁਲਿਸ ਪਾਰਟੀ ਦੇ ਉੱਪਰ ਫਾਇਰ ਕਰਨੇ ਸਟਾਰਟ ਕਰ ਦਿੱਤੇ। ਤੇ ਜਦੋਂ ਪੁਲਿਸ ਪਾਰਟੀ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਤੇ ਇੱਕ ਬੰਦੇ ਦੀ ਲੱਤ ਉੱਤੇ ਗੋਲੀ ਲੱਗੀ ਆ। ਇਹ ਦੋ ਬੰਦੇ ਨੇ, ਇੱਕ ਦਾ ਨਾਂ ਹੈਗਾ ਆ ਜੀ ਸੁਖਦੇਵ ਸਿੰਘ, ਦੂਜੇ ਦਾ ਨਾਂ ਹੈਗਾ ਆ ਸਵਰਨ ਕੁਮਾਰ। ਜਿਹੜਾ ਸੁਖਦੇਵ ਸਿੰਘ ਆ ਉਹ ਇੰਜਰਡ ਹੋਇਆ ਤੇ ਉਹਨੂੰ ਇਮੀਡੀਏਟਲੀ ਇੱਥੋਂ ਹਸਪੀਟਲ ਰੈਫਰ ਕਰ ਦਿੱਤਾ ਗਿਆ।
ਸਰ, ਇਹ ਨੈਟਵਰਕ ਕਿਹੜਾ ਚਲਾਉਂਦੇ ਸੀ ਸਰ? ਵੈਪਨ ਵੂਪਨ ਸਾਰੇ ਮੰਗਾਉਂਦੇ ਸੀ?
ਇਹਨਾਂ ਕੋਲ ਦੋ ਵੈਪਨ ਇੰਪੋਰਟੈਂਟ ਮਿਲੇ ਨੇ ਜੀ, ਇੱਕ 9 mm ਗਲੌਕ, 7 ਜਿੰਦਾ ਕਾਰਤੂਸ ਮਿਲੇ ਨੇ, ਤਿੰਨ ਰੌਂਦ ਇਹਨਾਂ ਵੱਲੋਂ ਫਾਇਰ ਕੀਤੇ ਗਏ ਨੇ। ਨੀਅਰ ਅਬਾਊਟ 97,000 ਰੁਪਈਆ ਇਹਨਾਂ ਦੀ ਜੇਬ ਦੇ ਵਿੱਚੋਂ ਸਾਨੂੰ ਪੈਸੇ ਬਰਾਮਦ ਹੋਏ ਆ। ਉਹ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਆ ਵੀ ਜਿਹੜੀ ਮੁੱਢਲੀ ਪੁੱਛਗਿੱਛ ਆ ਉਹਦੇ ਵਿੱਚ ਇਹ ਚੀਜ਼ ਆਈ ਆ ਕਿ ਇਹ ਪਾਕਿਸਤਾਨ ਦੇ ਉੱਤੋਂ ਗਲੌਕ ਮੰਗਾ ਕੇ ਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਪਲਾਇਰ ਕਰਦੇ ਸੀ।